ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਬਾਈ ਜੀ ਪਿੰਡ ਲੋਪੋ ਵਿੱਚ ਖੜੇ ਸੀ ਤੇ ਅੱਜ ਤੁਹਾਨੂੰ ਮਿਲਿਆਵਾਂਗੇ ਬਾਈ ਜੀ ਵਾਤਾਵਰਨ ਪ੍ਰੇਮੀ ਨਾਲ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਬਾਈ ਲਈ ਇੱਕ ਲਾਈਕ ਜਰੂਰ ਕਰ ਦਿਓ। ਤੇ ਆਜੋ ਬਾਈ ਕੋਲੇ ਚੱਲਦੇ ਆ, ਦੇਖਦੇ ਆ ਬਾਈ ਜੀ ਕੀ ਕਰ ਰਿਹਾ ਹੈਗਾ। ਤੇ ਵੈਸੇ ਮੈਂ ਉਧਰ ਵੀਡੀਓ ਕਰਨ ਆਇਆ ਸੀਗਾ ਬਾਈ ਦੇ ਪਿੰਡ ਹੀ, ਤੇ ਮੈਂ ਕਿਹਾ ਸੋਚਿਆ ਕਿ ਬਾਈ ਕੋਲੇ ਚੱਲਦੇ ਆ। ਬਾਈ ਕਹਿੰਦਾ ਮੈਂ ਕਟਿੰਗ ਕਰੀ ਜਾਂਦਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹ ਬਾਈ ਦੇ ਘਰ ਨੂੰ ਰਾਹ ਆਉਂਦਾ ਗਾ। ਤੁਸੀਂ ਦੇਖ ਸਕਦੇ ਹੋ ਬੂਝੇ ਲੱਗੇ ਹੋਏ ਨੇਗੇ ਸਾਰੇ। ਲਓ ਬਾਈ ਜੀ, ਦੇਖ ਸਕਦੇ ਹੋ ਪੂਰਾ। ਮੈਂ ਕਹਿਣਾ ਯਾਰ ਵਾਤਾਵਰਨ ਪ੍ਰੇਮੀ ਛੱਡੋ ਨਾ, ਬਾਈ ਕਹਿੰਦਾ ਫਸਲ ਨੂੰ ਜਦੋਂ ਕਹਿ ਲਈਏ ਆਪਾਂ ਕਰਚੇ ਵਗੈਰਾ ਵੱਢਦੇ ਨੇ, ਉਦੋਂ ਵੀ ਨਹੀਂ ਅੱਗ ਲਾਉਂਦਾ ਹੈਗਾ। ਤੇ ਤੁਸੀਂ ਉਧਰ ਸਾਹਮਣੇ ਦੇਖ ਸਕਦੇ ਹੋ ਬਾਈ ਜੀ। ਤੇ ਇਹ ਹੈਗਾ ਬਾਈ ਦਾ ਮੋਟਰ, ਤੇ ਇੱਥੇ ਵੀ ਬਾਈ ਨੇ ਪੂਰੀ ਫੁੱਲ ਸਹੂਲਤ ਨਾਲ ਬੂਟੇ ਪਾਲੇ ਹੋਏ ਨੇਗੇ। ਤੇ ਬਾਕੀ ਤੁਹਾਨੂੰ ਆਜੋ ਬਾਈ ਨਾਲ ਮਿਲਾਉਣੇ ਆ, ਚੱਲਦੇ ਆਂਗੇ ਆਜੋ ਬਾਈ ਕੋਲੇ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਤੇ ਬੰਦਾ ਵੀ ਮੈਂ ਕਹਿਣਾ ਯਾਰ ਹੀਰਾ ਬੰਦਾ ਹੀ ਹੈਗਾ। ਤੇ ਲੈ ਬਾਈ ਉਹ ਬੈਠਾ ਬਾਈ। ਤੇ ਲੈ ਬਾਈ ਤੁਸੀਂ ਦੇਖ ਸਕਦੇ ਹੋਗੇ ਇੱਧਰ ਸਾਰੀ ਕਟਿੰਗ ਵਗੈਰਾ ਕਰੀ ਪਈ ਹੈਗੀ। ਤੇ ਇਹ ਬਾਈ ਦਾ ਘਰ ਹੈਗਾ। ਤੇ ਲੈ ਬਾਈ,
ਠੀਕ ਹੈ ਬਾਈ ਜੀ, ਮੈਂ ਤੁਹਾਨੂੰ ਬਾਅਦ ਚ ਕਰਦਾ।
ਲੈ ਬਾਈ ਆਹ ਬੈਠਾ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਅਮਰਜੀਤ, ਠੀਕ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ।
ਠੀਕ ਹੈ ਜੀ। ਹੋ ਗਈ ਕਟਿੰਗ?
ਹਾਂਜੀ ਹਾਂਜੀ, ਹੋ ਗਈ।
ਠੀਕ ਹੈ। ਜਦੋਂ ਫੋਨ ਲਾਇਆ ਸੀ ਉਦੋਂ ਕਟਿੰਗ ਕਰੀ ਜਾਂਦੇ ਸੀ ਹੈਂ?
ਤੇ ਹਾਂਜੀ ਹਾਂਜੀ, ਪਹਿਲਾਂ ਤਾਂ ਜਿੰਨੇ ਵੀ ਆਪਣੀ ਵੀਡੀਓ ਨੂੰ ਵੇਖਣਗੇ ਦੇਸ਼ਾਂ ਵਿਦੇਸ਼ਾਂ ਵਿੱਚ, ਪੰਜਾਬ ਦੇ ਵਿੱਚ, ਹੋਰ ਜਿੱਥੇ ਵੀ, ਅਮਰਜੀਤ ਸਿੰਘ ਲੋਪੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਜੀ। ਬਾਈ ਲਈ ਜਿਵੇਂ ਮੈਂ ਪਹਿਲਾਂ ਕਿਹਾ ਲਾਈਕ ਜ਼ਰੂਰ ਕਰ ਦਿਓ ਬਾਈ ਜੀ।
ਬਹਿ ਜਾਓ।
ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਾਈ ਨੇ ਅੱਜ ਕਟਿੰਗ ਕਰਨੀ ਸ਼ੁਰੂ ਕਰੀ ਸੀ। ਪਿਛਲੀ ਵੀਡੀਓ 'ਚ ਆਏ ਸੀਗੇ ਆਪਾਂ, ਉਦੋਂ ਥੋੜ੍ਹੀ ਕਟਿੰਗ ਰਹਿੰਦੀ ਸੀਗੀ। ਤੇ ਆਹ ਦੇਖ ਸਕਦੇ ਹੋ ਬਾਈ ਜੀ, ਆਹ ਨਿੰਬੂ ਆ ਗਏ ਨੇ ਬਾਈ।
ਨਿੰਬੂ ਆ ਵੀਰੇ, ਅਮਰੂਦ ਆ, ਇੱਕ ਅਮਰੂਦ ਉਹ ਹੈਗਾ, ਇਹ 12 ਮਾਸ ਗਿਆ, ਨਿੰਬੂ ਨਹੀਂ ਮੁੱਕੇ ਇਹ ਤੋਂ ਪਿਛਲੀ ਵਾਰ ਆਪਣੇ ਮਲੇਰਕੋਟਲੇ ਤੋਂ ਲਿਆ ਕੇ ਲਾਇਆ ਸੀ ਆਪਾਂ ਇਹ।
ਠੀਕ ਆ ਜੀ, ਠੀਕ ਆ ਜੀ। ਨਿੰਬੂ ਨਹੀਂ ਮੁੱਕੇ ਹੈਗੇ। ਠੀਕ ਆ ਜੀ।
ਤੁਸੀਂ ਯਕੀਨ ਮੰਨਿਓ ਵੀ 40 ਕਿਲੋ ਨਿੰਬੂ ਇਹਦੇ ਬੂਟੇ ਤੋਂ ਲੈ ਗਏ ਆਪਾਂ ਘੱਟ ਤੋਂ ਘੱਟ।
ਹਜੇ ਲੈ ਗਏ, ਹਜੇ ਮੇਰੇ ਹਿਸਾਬ ਨਾਲ ਤਾਂ ਕਮਾਂਡਰ ਕਮੂਟਲ ਤੋਂ ਪਲੱਸ ਵਗ ਜੇ ਲੱਗਦੇ ਹੀ ਰਹਿੰਦੇ ਹੈਗੇ।
ਹਾਂਜੀ, ਇਹ ਤਾਂ ਲੱਗਦੇ ਹੀ ਰਹਿੰਦੇ ਆ, ਇਹ ਤਾਂ ਹੁਣ ਫੇਰ ਭਰ ਗਿਆ। ਆਹ ਅਮਰੂਦ ਆ, ਬਹੁਤ ਵਧੀਆ ਕੁਆਲਿਟੀ ਦਾ, ਲਾਲ ਅਮਰੂਦ ਆ ਇਹਦੇ ਵਿੱਚ।
ਠੀਕ ਆ ਬਾਈ ਜੀ, ਠੀਕ ਹੈ। ਲਾਲ ਅਮਰੂਦ ਆ ਗਏ। ਤੇ ਲਓ ਬਾਈ ਜੀ, ਇਹ ਅਮਰੂਦ ਆ ਗਿਆ।
ਇਹ ਉਹ ਕਿੰਨੂ ਆ, ਕਿੰਨੂ ਬਹੁਤ ਲੱਗਿਆ ਐਤਕੀ ਇਹਨੂੰ।
ਠੀਕ ਹੈ ਜੀ। ਉਹਨੂੰ ਕਿੰਨੂ ਵੀ ਬਹੁਤ ਲੱਗਿਆ ਹੋਇਆ ਬਾਈ।
ਹਾਂ, ਉਹ ਐਪਲ ਅਮਰੂਦ ਹੈਗਾ, ਐਪਲ ਅਮਰੂਦ ਆ ਇਹ।
ਐਪਲ ਅਮਰੂਦ ਵੀ ਲੈ ਬਾਈ ਜੀ, ਆਜੋ ਐਪਲ ਅਮਰੂਦ ਦਿਖਾਉਣਾ ਹੈਗਾ ਤੁਹਾਨੂੰ। ਤੇ ਲਓ ਬਾਈ ਜੀ, ਤੇ ਮੈਂ ਕਹਿਣਾ ਯਾਰ ਇਹ ਵੀਰ ਨੂੰ ਨਾ ਵਾਤਾਵਰਨ ਨਾਲ ਇੰਨਾ ਪਿਆਰ ਹੈਗਾ, ਇੰਨਾ ਜ਼ਿਆਦਾ ਪਿਆਰ ਹੈਗਾ। ਇੱਕ ਦੋ ਵੀਰਾਂ ਤੋਂ ਮੈਂ ਪਿੰਡ 'ਚ ਵੀ ਪੁੱਛਿਆ, ਕਹਿੰਦੇ ਬਾਈ ਬੂਟਿਆਂ ਦਾ ਤਾਂ ਇਹਨੂੰ ਇੰਨਾ ਸ਼ੌਂਕ ਹੈਗਾ, ਗੱਲਾਂ ਛੱਡ ਦੋ। ਮੈਂ ਘਰੇ ਵੀ ਗਿਆ ਸੀ ਉਹ ਵੀਰ ਦੇ, ਤੇ ਉਹ ਕਹਿੰਦਾ ਸਾਡੇ ਘਰੇ ਵੀ ਉਹੀ ਬਾਈ ਬੂਝੇ ਲਾ ਕੇ ਗਿਆ ਹੈ ਜਿਹੜੇ ਲਾ ਕੇ ਗਏ।
ਆਪਾਂ ਨਾ ਲੋਪੋ ਪਿੰਡ ਦੇ ਵਿੱਚ ਵੀ ਲੋਪੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਮ ਤੇ ਆਪਣੀ ਲੋਪੋ ਵਿਕਾਸ ਕਮੇਟੀ ਆ।
ਠੀਕ ਹੈ ਜੀ,
ਆਪਾਂ 4000 ਤੋਂ 5000 ਬੂਟਾ ਲਾ ਚੁੱਕੇ ਆ ਪਹਿਲਾਂ। ਆਹ ਰਾਹ ਤੇ ਵੀ ਲਾਏ ਆ, ਉਸ ਤੋਂ ਬਾਅਦ ਨਰੇਗਾ ਨੇ ਲਾਏ ਆ ਇਹ ਸਾਂਭ ਸੰਭਾਲ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਤੇ ਉਹ ਜਿੱਥੋਂ ਆਪਾਂ ਸੜਕ ਤੋਂ ਉਤਰਾਂਗੇ ਵੱਡੇ ਰੋਡ ਤੋਂ, ਉਹ ਵੀ ਆਪਣੇ ਲਾਏ ਵੇ ਆ ਬੂਟੇ, ਕਲੀਆਂ ਵਗੈਰਾ ਸੀਚੇਵਾਲ ਤੋਂ ਲਿਆ ਕੇ ਲਾਈਆਂ ਸੀ ਆਪਾਂ।
ਠੀਕ ਹੈ ਜੀ। ਤੇ ਉਹ ਸਾਹਮਣੇ ਦੇਖ ਸਕਦੇ ਬਈ। ਠੀਕ ਆ ਬਾਈ ਜੀ। ਤੇ ਇੰਨੇ ਹਾਂਜੀ
ਇੱਕ ਗੱਲ ਹੋਰ ਆ, ਆਪਾਂ 10 ਸਾਲਾਂ ਤੋਂ ਅੱਗ ਵੀ ਨਹੀਂ ਲਾ ਰਹੇ ਬਿਲਕੁਲ ਪਰਾਲੀ ਨੂੰ, ਬਿਲਕੁਲ ਜੀ, ਪ੍ਰਦੂਸ਼ਣ ਰਹਿਤ ਫਾਰਮ ਆ ਆਪਣਾ ਬਿਲਕੁਲ।
ਅੱਗ ਵੀ ਨਹੀਂ ਲਾ ਰਹੇ, ਪ੍ਰਦੂਸ਼ਣ ਰਹਿਤ ਆਪਾਂ ਕਹਿ ਲਈਏ ਵਾਤਾਵਰਨ ਫਾਰਮ ਹੈਗਾ।
ਹਾਂਜੀ,
ਠੀਕ ਹੈ ਜੀ। ਵਾਤਾਵਰਨ ਨਹੀਂ, ਹੁਣ ਤਾਂ ਫਾਰਮ ਹੀ ਹੈਗਾ ਆਪਣਾ ਖਾਸ ਕਰ।
ਚਲੋ ਜੀ, ਕੁਛ ਕਹਿ ਲਓ, ਖੇਤ ਕਹਿ ਲਓ, ਵਾਤਾਵਰਨ ਆਪਣਾ ਸੌਰੀ ਆਪਣਾ ਫਾਰਮ ਕਹਿ ਲਓ। ਕੋਈ ਛੋਟੇ ਜ਼ਿਮੀਂਦਾਰਾਂ ਕੋਈ ਜ਼ਿਆਦਾ ਨਹੀਂ ਹੈਗਾ ਆਪਣੇ ਕੋਲੇ, ਚਲੋ ਜਿੰਨਾ ਕੁ ਮਹਾਰਾਜ ਨੇ ਦਿੱਤਾ।
ਠੀਕ ਆ ਜੀ। ਠੀਕ ਆ ਜੀ। ਹੁਣ ਕਈ ਵੀਰ ਕਹਿਣਗੇ ਵੀ ਉੱਥੇ ਥੋੜਾ ਵਿਹਲਾ ਥਾਂ ਸੀਗਾ ਵੀ ਤਾਂ ਲਾਤੇ। ਆਜੋ ਬਾਈ, ਤੁਹਾਨੂੰ ਬਾਈ ਦੇ ਘਰੇ ਵੀ ਗੇੜਾ ਮਰਵਾਉਣਗੇ ਤੁਹਾਨੂੰ। ਤੇ ਦੇਖ ਸਕਦੇ ਹੋ ਬਾਈ ਜੀ, ਤੇ ਬਾਈ ਨੇ ਪੂਰੇ ਸ਼ੌਂਕ ਨਾਲ ਘਰੇ ਪਾਰਕ ਬਣਾਇਆ ਹੋਇਆ, ਪੂਰਾ ਘੈਂਟ ਬੂਝੇ ਦੀ ਕਟਿੰਗ ਵਗੈਰਾ ਕਰਦਾ ਹੈਗਾ। ਤੇ ਬਈ ਚਿੱਤ ਤਾਂ ਨਹੀਂ ਲੱਗਦਾ ਹੈਗਾ?
ਜਮਾਂ ਹੀ ਨਹੀਂ ਬਾਈ, ਸ਼ੌਂਕ ਹੀ ਇਹਦਾ ਯਾਰ, ਜਦੋਂ ਵਿਹਲੇ ਹੋਈਦਾ ਇਹਨਾਂ ਤੇ ਫਿਰ ਟਾਈਮ ਆਪਣਾ ਨਿਕਲ ਜਾਂਦਾ ਨਾਲੇ ਤਾਂ।
ਠੀਕ ਆ। ਲਓ ਬਾਈ ਜੀ, ਘਰੇ ਵੀ ਵੀਰ ਨੇ ਬਹੁਤ ਸਾਰੇ ਬੂਝੇ ਲਾਏ ਹੋਏ ਨੇ।
ਹੁਣ ਆਪਣਾ ਕੰਮ ਕਾਰ ਕਰਕੇ ਨਾ ਇਹਨਾਂ ਦਾ ਟਾਈਮ ਹੁਣ ਘੱਟ ਲੱਗਦਾ ਸੀਗਾ। ਕੱਲ ਆਪਾਂ ਅੱਗੇ ਆਪ ਕੰਮ ਕਰ ਲਈਦਾ, ਕੱਲ ਮਾਲੀ ਤੋਂ ਕਰਵਾਇਆ ਹੈਗਾ ਇਹ, ਕੁਛ ਅੱਜ ਨਿਬੇੜ ਕੇ ਗਿਆ ਹੁਣੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਲੈ ਬਾਈ, ਬਾਕੀ ਦੇਖ ਸਕਦੇ ਹੋਗੇ ਤੇ ਪੂਰਾ ਮੈਂ ਕਹਿੰਦਾ ਪ੍ਰੇਮੀ ਆ ਵੀਰ ਤੇ ਹਰੇਕ ਤੇ।
ਖੇਤ ਵੀ ਆਪਣਾ ਲਾਇਆ ਵਾ, ਬਣਾਇਆ ਵਾ ਪਾਰਕ ਉੱਥੇ ਵੀ ਬਹਿਣ ਵਾਸਤੇ।
ਹਾਂ, ਮੈਂ ਪਹਿਲਾਂ ਹੀ ਦੱਸਿਆਗਾ ਵੀਰਾਂ ਨੂੰ ਵੀ ਹਾਂ ਵੀ ਉੱਥੇ ਜਿਹੜਾ ਪਾਰਕ ਬਣਿਆ ਹੋਇਆ ਹੈਗਾ, ਮੋਟਰ ਤੇ ਇਦੋਂ ਵੀ ਘੈਂਟ ਪਾਰਕ ਬਣਿਆ ਹੋਇਆ ਹੈਗਾ ਨਾ।
ਹਾਂਜੀ ਹਾਂਜੀ, ਬਹੁਤ ਸੋਹਣਾ ਬਣਾਇਆ ਬਾਈ। ਚਲੋ ਬਹਿਣ ਉੱਠਣ ਵਾਸਤੇ ਖੇਤ ਜਾਈਦਾ, ਉੱਥੇ 10 ਮਿੰਟ ਵਧੀਆ ਦਰਖਤ ਲੱਗੇ ਆ, ਬਹਿਣ ਨੂੰ ਵੀ ਜੀਅ ਕਰਦਾ, ਟਾਈਮ ਲੰਘ ਜਾਂਦਾ, ਚਲੋ ਵਿਹਲੇ ਹੋਈਦਾ ਖੇਤ ਚਲੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਵੀਰ ਕਹਿ ਲਈਏ ਆਪਾਂ ਨਾ ਵੱਢਦੇ ਨੇ ਦਰਖਤ, ਉਹਨਾਂ ਨੂੰ ਕੀ ਸੇਧ ਦੇਣੀ ਚਾਹੋਗੇ ਜਾਂ ਬਈ ਅੱਗ ਲਾਉਂਦੇ ਨੇਗੇ?
ਬਾਈ ਸੇਧ ਇਹ ਆ ਵੀ ਅੱਗ ਜੇ ਲਾਉਣੀ ਵੀ ਆ ਨਾ, ਇੱਕ ਇੱਕ ਦੋ ਦੋ ਗੇੜੇ ਨਾਲ ਸੜਕ ਦੇ ਉਹ ਲਾ ਲਓ ਪਹਿਲਾਂ, ਬਾਅਦ ਚ ਅੱਗ ਲਾ ਲਓ, ਕੋਈ ਨਹੀਂ ਮਜਬੂਰੀ ਅੱਗ ਲਾਉਣੀ।
ਠੀਕ ਹੈ ਜੀ। ਠੀਕ ਹੈ ਜੀ।
ਹੋ ਸਕਦਾ ਤਾਂ ਨਾ ਲਾਓ ਜੇ ਕੋਈ ਸਰ ਸਕਦਾ।
ਹੋ ਸਕਦਾ ਤਾਂ ਨਾ ਲਾਓ।
ਚਲੋ ਮੈਂ ਐ ਬਾਹਲੇ ਆਪਾਂ ਵਿਦਵਾਨ ਨਹੀਂ ਹੈਗੇ, ਚਲੋ ਮਜਬੂਰੀ ਜ਼ਿਮੀਂਦਾਰ ਦੀ ਬਹੁਤ ਵੱਡੀ ਮਜਬੂਰੀ ਆ।
ਠੀਕ ਹੈ। ਠੀਕ ਹੈ ਜੀ।
ਜਾਂ ਤਾਂ ਮੈਂ ਸਰਕਾਰ ਨੂੰ ਵੀ ਸੁਨੇਹਾ ਤੁਹਾਡੇ ਵੀਡੀਓ ਰਾਹੀਂ ਦੇਣਾ ਚਾਹੁੰਦਾ ਬਈ ਕੋਈ ਲੋਹੇ ਦੇ ਵਿੱਚ ਨਾ ਉਹਨਾਂ ਨੂੰ ਸਬਸਿਡੀਆਂ ਦੇ ਵਿੱਚ ਪਾਵੇ, ਉਹਨਾਂ ਨੂੰ ਕੋਈ ਮਾਲੀ ਮਦਦ ਮਿਲੇ, ਕੋਈ ਤੇਲ ਤੇ ਡੀਜ਼ਲ ਤੇ।
ਠੀਕ ਹੈ ਜੀ। ਠੀਕ। ਜਿਹੜਾ ਛੋਟਾ ਜ਼ਿਮੀਂਦਾਰ ਕਹਿ ਲਈਏ ਨਾ ਆਪਾਂ, ਛੋਟਾ ਜ਼ਿਮੀਂਦਾਰ ਹੈਗਾ, ਉਹ ਆਪਾਂ ਕਹਿ ਲਈਏ ਸੁਪਰ ਸੀਡਰ ਵਗੈਰਾ ਨਹੀਂ ਖਰੀਦ ਸਕਦਾ ਗਾ ਨਾ।
ਨਹੀਂ ਖਰੀਦ ਸਕਦਾ ਜੀ, ਟਰੈਕਟਰ ਵੀ ਨਹੀਂ ਲੈ ਸਕਦਾ ਵੱਡਾ।
ਠੀਕ ਹੈ ਜੀ। ਜੇ ਪਰ ਉਹਨਾਂ ਨੂੰ ਜੇ ਤੇਲ ਦੀ ਸੁਵਿਧਾ ਦਿੱਤੀ ਜਾਵੇ, ਉਹ ਛੇਤੀ ਕਾਮਯਾਬ ਹੈਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹ ਗੱਲ ਉਹ ਤਾਂ ਚੱਲ ਜਾਂਦਾ, ਪਰ ਤੇਲ ਦੀ ਸੁਵਿਧਾ ਲਈ ਅਗਲਾ ਮੂਹਰੇ ਹੋ ਜਾਊਗਾ, ਅਗਲਾ ਕਹੂਗਾ ਚੱਲ ਕੋਈ ਨਾ ਭਾਈ।
ਬਾਕੀ ਆਪਾਂ ਦੂਜੀ ਗੱਲ ਇਹ ਕਹਿਣੀ ਚਾਹੁੰਦੇ ਆ, ਜਿਹੜੇ ਐਸਸੀ ਗਰੀਬ ਪਰਿਵਾਰ ਆ ਜਾਂਦੇ ਆ ਜਿਨ੍ਹਾਂ ਕੋਲੇ ਗੈਸ ਸਿਲੰਡਰ ਨਹੀਂ, ਬਾਲਣ ਨਾਲ ਕੰਮ ਚੱਲਦਾ। ਬਾਲਣ ਕੋਈ ਤੁਹਾਨੂੰ ਆਏ ਨਹੀਂ ਕਹਿੰਦਾ ਵੀ ਇਹਦੀ ਟਾਹਣੀ ਤੋੜ ਲਓ, ਪਰ ਦਰਖਤ ਨੂੰ ਖਤਮ ਨਾ ਕਰੋ।
ਦਰਖਤ ਨੂੰ ਖਤਮ ਨਾ ਕਰੋ, ਮੇਨ ਗੱਲ ਆ ਨਾ ਜਿਹੜੀ।
ਮੇਰੀ ਬੇਨਤੀ ਆ ਇਹ, ਮੇਰਾ ਫੀਲ ਨਾ ਕਰਨ, ਉਹਨਾਂ ਦੀ ਮਜਬੂਰੀ ਆ, ਉਹਨਾਂ ਨੇ ਚਲੋ ਰੋਟੀ ਟੁੱਕ ਬਣਾਉਣਾ ਹੈਗਾ, ਬਈ ਨਹੀਂ ਪਹੁੰਚ ਹੁੰਦੀ ਸਿਲੰਡਰ ਦੀ, ਮਜਬੂਰੀ ਆ, ਠੀਕ ਹੈ ਨਾ।
ਠੀਕ, ਸਾਰਿਆਂ ਨੇ ਬਣਾਉਣਾ ਹੀ ਹੈਗਾ। ਠੀਕ ਹੈ ਜੀ। ਠੀਕ ਹੈ।
ਉਹਨਾਂ ਨੂੰ ਇਹ ਬੇਨਤੀ ਆ ਵੀ ਕੋਈ ਦਰਖਤ ਸੜਕ ਤੇ ਹੈਗਾ, ਕੋਈ ਟਾਹਣੀ ਤੋੜ ਲਓ, ਟਾਹਣਾ ਤੋੜ ਲਓ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ ਗਾ, ਨੁਕਸਾਨ ਨਾ ਕਰੋ, ਪਰ ਉਹ ਮੁੱਦਾ ਨਾ ਦਰਖਤ ਨਾ ਖਤਮ ਕਰੋ।
ਠੀਕ ਹੈ, ਪੂਰਾ ਦਾ ਪੂਰਾ ਨਾ ਵੱਢੋ। ਠੀਕ ਆ। ਐਤਕੀ ਆਪਾਂ ਲਾ ਕੇ ਚੱਲੀਏ ਨਾ, ਬਹੁਤ ਕਹਿ ਲਈਏ ਆਪਾਂ ਦਰਖਤ ਵੀ।
ਵੇਖੋ ਜੀ, ਸਰਕਾਰ ਦਾ ਬਹੁਤ ਉਪਰਾਲਾ, ਸਰਕਾਰੀ ਨਰਸਰੀਆਂ ਦੇ ਵਿੱਚ ਇੰਨੇ ਕੁ ਬੂਟੇ, ਆਪਣੇ ਨਾਲ ਵੀ ਜੇ ਕੋਈ ਸੰਪਰਕ ਕਰਨਾ ਚਾਹਵੇ, ਲਾਉਣਾ ਚਾਹੁੰਦਾ, ਆਪਾਂ ਦਰਖਤ ਦੇ ਦਾਂਗੇ ਉਹਨਾਂ ਨੂੰ, ਸਰਕਾਰੀ ਨਰਸਰੀ ਚੋਂ ਲੈ ਕੇ ਦੇ ਦਾਂਗੇ, ਬਿਲਕੁਲ ਲੈ, ਬਿਲਕੁਲ।
ਠੀਕ ਹੈ ਜੀ, ਦਰਖਤ ਲਈ। ਠੀਕ ਆ ਬਾਈ ਜੀ।
ਤੇ ਇੱਕ ਕੋਸ਼ਿਸ਼ ਹੋਰ ਕਰੋ, ਜਿੱਥੇ ਜਗ੍ਹਾ ਹੈਗੀ ਫਲਦਾਰ ਬੂਟੇ ਲਾ ਲਓ, ਨਾਲੇ ਤਾਂ ਫਲ ਲਾਓਗੇ, ਨਾਲੇ ਹਵਾ ਆਕਸੀਜਨ ਮਿਲੂਗੀ, ਨਾਲੇ ਛਾਂ ਮਿਲੂਗੀ, ਫਾਇਦੇ ਹੀ ਫਾਇਦੇ ਆ ਸਾਰੇ।
ਫਲਦਾਰ ਬੂਟੇ। ਠੀਕ ਹੈ। ਠੀਕ ਹੈ ਜੀ। ਜਿਵੇਂ ਆਪਾਂ ਪਿਛਲੇ ਟਾਈਮਾਂ 'ਚ ਜਾਈਏ ਬਾਈ ਜੀ, ਪਹਿਲਾਂ ਦਰਖਤ ਬਹੁਤ ਜ਼ਿਆਦਾ ਹੁੰਦੇ ਸੀ ਹਨਾ, ਪਰ ਹੁਣ ਅੱਗੇ ਨਾਲੋਂ ਦਰਖਤ ਥੋੜ੍ਹੇ ਜਿਹੇ ਘੱਟ ਗਏ ਸੀ।
ਹਾਂਜੀ,
ਪਰ ਹੁਣ ਮੈਨੂੰ ਲੱਗਦਾ ਜਿਹੜੇ ਆਪਣੇ ਕਹਿ ਲਈਏ ਕਿਸਾਨ ਵੀਰ ਲਾ ਲਿਓ, ਠੀਕ ਹੈ, ਜਾਂ ਆਪਣਾ ਕੋਈ ਵੀ ਭਰਾ ਲਾ ਲਓ, ਹੁਣ ਹਰੇਕ ਰੁੱਝਿਆ ਹੋਇਆ ਹੈਗਾ ਦਰਖਤ ਲਾਉਣ 'ਚ ਨਾ ਬਾਈ, ਐਤਕੀ ਬਹੁਤ ਜ਼ਿਆਦਾ ਲੱਗੇ ਆ।
ਇੱਕ ਮੇਰੀ ਹੋਰ ਬੇਨਤੀ ਆ, ਇੱਕ ਹੋਰ ਬੇਨਤੀ ਬਾਈ ਜੀ, ਕਿਸੇ ਦਾ ਜਨਮ ਦਿਨ ਆਉਂਦਾ ਨਾ, ਬੱਚੇ ਦਾ ਆਉਂਦਾ, ਪਰਿਵਾਰ ਦੇ ਵਿੱਚ ਕਿਸੇ ਦਾ ਵੀ ਆਉਂਦਾ, ਕੇਕ ਕੱਟਦੇ ਆ ਆਪਾਂ, ਖੁਸ਼ੀ ਮਨਾਉਂਦੇ ਆ, 5 ਬੂਟੇ ਬੰਦਾ ਲਾ ਦੇ ਘੱਟ ਤੋਂ ਘੱਟ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਜੇ 500 ਰੁਪਏ ਉੱਥੇ ਲਾਉਣੇ ਹੈਗੇ ਤਾਂ 500 ਰੁਪਏ ਦਰਖਤਾਂ ਤੇ ਲਾ ਲਏ, ਪੰਜ ਠੀਕ ਹੈ ਜੀ।
500 ਲੱਗਦਾ ਹੀ ਨਹੀਂਗਾ, ਹਾਂ,
ਤੇ ਮੰਨ ਕੇ ਚਲੋ 40-45 ਰੁਪਏ ਦਾ ਬੂਝਾ ਵਧੀਆ ਆ ਜਾਂਦਾ ਗਾ।
ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂਗਾ ਬਸ। ਵਧੀਆ ਵਧੀਆ ਫ੍ਰੀ ਵੀ ਮਿਲ ਜਾਂਦਾ, ਨਰਸਰੀ 'ਚੋਂ ਸੰਪਰਕ ਕਰ ਲਓ।
ਠੀਕ ਆ ਬਾਈ, ਫ੍ਰੀ ਵੀ ਮਿਲ ਜਾਂਦਾ ਗਾ।
ਜੇ ਤੁਹਾਨੂੰ ਨਹੀਂ ਮਿਲਦਾ ਮੇਰੇ ਨਾਲ ਸੰਪਰਕ ਕਰ ਲੈਣਾ, ਆਪਾਂ ਨਰਸਰੀ ਤੋਂ ਦਵਾ ਦਾਂਗੇ ਸਰਕਾਰੀ ਦੇ ਵਿੱਚੋਂ।
ਠੀਕ ਹੈ ਜੀ, ਪਰ ਜਨਮ ਦਿਨ ਤੇ ਬੂਝਾ ਜ਼ਰੂਰ ਲਾਓ,
ਜ਼ਰੂਰ ਲਾਉਣ ਜੀ, ਇੱਕ ਪੰਜ ਨਹੀਂ ਲਾ ਸਕਦੇ, ਇੱਕ ਲਾ ਲੈਣ, ਦੋ ਲਾ ਲੈਣ, ਠੀਕ ਹੈ ਨਾ।
ਇੱਕ ਲਾ ਲੈਣਾ।
ਕੋਈ ਕਿਸੇ ਕੋਲੇ ਕਈ ਵਾਰੀ ਹੁੰਦੀ ਹੈ, ਚਲੋ ਆਪਣੇ ਕੋਲੇ ਵੀ ਥੋੜ੍ਹੀ ਜਿਹੀ ਖੇਤ ਹੈਗੇ ਹੂੰ ਤਾਂ ਆਪਣੇ ਚਲੋ ਜਗ੍ਹਾ ਠੀਕ ਆ, ਆਪਣੇ ਕੋਲੇ ਜਗ੍ਹਾ ਘੱਟ ਆ, ਕੋਈ ਫਲਦਾਰ ਲਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਹ ਨਿੰਬੂ ਆ, ਕਿੰਨੇ ਕੁ ਜਗ੍ਹਾ ਰੋਕਣੀਆਂ ਨੇ? ਆ ਵੇਖੋ ਘਰੇ ਮੁੱਕਦੇ ਨਹੀਂ, ਅਚਾਰ ਪਾ ਲਓ, ਕੁਛ ਕਰ ਲਓ, ਅਮਰੂਦ ਲਾ ਲਓ।
ਨਾਲੇ ਫਲਦਾਰ ਆ। ਠੀਕ ਹੈ ਜੀ,
ਆਹ ਅਮਰੂਦ 12 ਮਾਸ ਗਿਆ, ਇਹ ਨਹੀਂ ਮੁੱਕਦਾ ਖਾਣ ਨੂੰ, ਕਿੰਨੀ ਵਧੀਆ ਚੀਜ਼ ਆ।
ਠੀਕ ਹੈ ਜੀ। ਜਾਂ ਕਈ ਵਾਰ ਕਹਿ ਦਿੰਦੇ ਨੇ ਨਾ ਵੀ ਥਾਂ ਰੁਕੂਗਾ।
ਆਇਰਨ ਹੁੰਦਾ ਇਹਦੇ ਵਿੱਚ, ਬਹੁਤ ਵਧੀਆ ਫਲ ਆ ਜਿਹੜਾ ਅਮਰੂਦ ਆ ਨਾ, ਆਇਰਨ ਹੁੰਦਾ ਇਹਦੇ ਵਿੱਚ, ਬਹੁਤ ਵਧੀਆ ਫਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਤੇ ਬਾਕੀ ਇੱਕ ਮੇਰੀ ਅਖੀਰ ਤੇ ਬਹੁਤ ਬੇਨਤੀ ਆ, ਯਾਨੀ ਹੱਥ ਜੋੜ ਕੇ ਬੇਨਤੀ ਆ ਵੀ ਜਿੰਨਾ ਹੋ ਸਕਦਾ ਪਰਾਲੀ ਨੂੰ ਅੱਗ ਨਾ ਲਾਓ, ਕੋਸ਼ਿਸ਼ ਕਰੋ।
ਪਰਾਲੀ ਨੂੰ ਅੱਗ ਨਾ ਲਾਓ, ਕੋਸ਼ਿਸ਼ ਕਰੋ। ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਦਰਖਤ ਹੈਗਾ ਉੱਥੋਂ ਥੋੜ੍ਹਾ ਜਿਹਾ ਛੱਡ ਦਿਓ ਥਾਂ, ਜਿਵੇਂ ਕਹਿੰਦੇ।
ਉੱਥੇ ਦੋ ਗੇੜੇ ਲਾ ਲਓ, ਪਹਿਲਾਂ ਲਾ ਲਓ ਅੱਗ, ਨਹੀਂ ਸਰਦਾ ਤਾਂ, ਪਰ ਕੋਸ਼ਿਸ਼ ਕਰੋ ਨਾ ਲਾਓ।
ਠੀਕ, ਠੀਕ ਹੈ,
ਦੂਜੀ ਗੱਲ ਆ, ਜਿਹੜਾ ਠੇਕੇ ਤੇ ਜ਼ਮੀਨ ਦਿੰਦਾ ਉਹਨੂੰ ਮੇਰੀ ਬੇਨਤੀ ਆ, ਮੈਨੂੰ ਨਹੀਂ ਪਤਾ ਏਰੀਏ ਦੇ ਹਿਸਾਬ ਨਾਲ 70 ਮਾਮਲਾ ਚੱਲਦਾ, 65 ਚੱਲਦਾ, ਠੇਕਾ ਜਿਹਨੂੰ ਕਹਿ ਦਿੰਦੇ ਆਪਾਂ, ਉਹਦੇ 'ਚ 2-3 ਹਜ਼ਾਰ ਦੀ ਬੰਦਾ ਛੋਟ ਦੇ ਦੇਵੇ ਜ਼ਿਮੀਂਦਾਰ ਨੂੰ ਵੀ ਤੂੰ ਅੱਗ ਨਾ ਲਾਈ, ਮੈਂ ਤੈਨੂੰ ਇੰਨੀ ਕੁ ਛੋਟ ਦਿੰਦਾ, ਇੰਨਾ ਤੇਲ ਬਾਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਕਹਿੰਦੇ ਨੇ ਮਿੱਤਰ ਕੀੜਾ ਮਰ ਜਾਂਦਾ ਜਿਹਦੇ ਨਾਲ।
ਮਿੱਤਰ ਕੀੜਾ ਮਰ ਜਾਂਦਾ। ਵੇਖੋ ਜੀ, ਆਪਣੀ ਜ਼ਮੀਨ ਦੀ ਜਿਹੜੀ ਹੈਗੀ ਤੱਤ ਹੈਗੇ ਆ, ਅੱਗ ਦੇ ਨਾਲ ਮੱਚ ਜਾਂਦੇ, ਬਹੁਤ ਜ਼ਰੂਰੀ ਤੱਤ ਆ ਜਿਹੜੇ।
ਠੀਕ ਹੈ,
ਦੂਜੀ ਗੱਲ ਆ ਵੇਖੋ, ਹੁਣ ਆਹ ਦਰਖਤਾਂ ਦੇ ਵਿੱਚ ਆਲ੍ਹਣੇ ਵੀ ਹੋਣਗੇ, ਬੱਚੇ ਵੀ ਹੋਣਗੇ, ਇਹਨਾਂ ਦਾ ਨੁਕਸਾਨ ਜਿਹੜਾ ਹੋਊਗਾ ਉਹ ਵੱਖਰਾ ਹੋਊਗਾ, ਪਾਪਾਂ ਦੇ ਭਾਗੀ ਹੋਵਾਂਗੇ।
ਠੀਕ ਆ। ਪਾਪਾਂ ਦੇ ਭਾਗੀ। ਠੀਕ ਹੈ,
ਤੇ ਦੂਜੀ ਗੱਲ ਹੈਗੀ ਵੀ ਚਲੋ ਮਹਿੰਗਾਈ ਜ਼ਿਆਦਾ ਹੈ, ਤੇਲ ਮਹਿੰਗਾ, ਜਿਹੜਾ ਠੇਕੇ ਤੇ ਲੈਂਦਾ ਉਹਨੇ ਤਾਂ ਪੈਸੇ ਬਚਾਉਣੇ ਆ, ਉਹਦੀ ਅੱਗ ਲਾਉਣੀ ਮਜਬੂਰੀ ਆ।
ਠੀਕ ਹੈ ਜੀ,
ਤੇ ਹੁਣ ਪਸ਼ੂ ਹੈ ਨਹੀਂ ਕਿਸੇ ਕੋਲੇ, ਹੁਣ ਆਹ ਜ਼ਮੀਨ ਆ ਠੇਕੇ ਤੇ ਦੇਈ ਜਾਂਦਾ, 20-30 ਸਾਲ ਹੋ ਗਏ ਇਹਨੂੰ ਕੋਈ ਖੁਰਾਕ ਨਹੀਂ ਮਿਲ ਰਹੀ, ਜਿਹੜੀ ਦੇਸੀ ਖੁਰਾਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਯੂਰੀਆ ਡਬਲ ਡਬਲ ਸਿੱਟ ਸਿੱਟ ਕੇ ਉਹ ਕਰੀ ਜਾਂਦਾ ਕੈਮੀਕਲ ਨਾਲ,
ਹਾਂ, ਇਹ ਕੈਮੀਕਲਾਂ ਦੇ ਨਾਲ ਹੀ ਆ ਸਾਰੀ। ਇਹਦੇ 'ਚ ਕੋਈ ਪਰਾਲੀ ਵਹਿ ਜੂਗੀ ਆਪਣੀ, ਉਹਦੇ ਨਾਲ ਇਹਦਾ ਉਪਜ ਸ਼ਕਤੀ ਇਹਦੀ ਬਣਦੀ ਰਹੂਗੀ। ਜ਼ਮੀਨ ਅੱਗੇ ਵਾਸਤੇ ਵੀ ਜਿਹੜੀ ਜ਼ਮੀਨ ਤੇ ਪਾਣੀ ਆ, ਇਹਦੀ ਕੋਈ ਕੀਮਤ ਨਹੀਂ।
ਉਪਜਾਊ ਸ਼ਕਤੀ ਘੱਟ ਜੂਗੀ। ਠੀਕ, ਠੀਕ ਹੈ ਜੀ।
ਜਿਹੜੀ ਧਰਤੀ ਤੇ ਆਪਾਂ ਖੜ੍ਹੇ ਆ ਨਾ, ਇਹਦੀ ਕੋਈ ਕੀਮਤ ਨਹੀਂ।
ਆਪਣਾ ਆਪਣਾ ਏਰੀਆ ਤਾਂ ਕਹਿ ਲਈਏ ਬਹੁਤ ਵਧੀਆ ਹੋਰਾਂ ਨਾਲੋਂ ਨਾ ਬਾਈ।
ਸਾਡਾ ਤਾਂ ਵੇਖੋ ਜੀ, ਸਾਡਾ ਜਿਹੜਾ ਮੋਗਾ ਜ਼ਿਲ੍ਹਾ ਇਹ ਲੋਪੋ ਪਿੰਡ ਆ ਮੇਰਾ, ਇਤਿਹਾਸਕ ਪਿੰਡ ਆ ਲੋਪੋ ਵੀ, ਜਾਣੀ ਪੀਰਾਂ ਫਕੀਰਾਂ ਦੀ ਧਰਤੀ ਆ, ਪੰਜ ਪੀਰੀ ਲੋਪੋ ਦੇ ਨਾਂ ਨਾਲ ਜਾਣੀ ਜਾਂਦੀ ਆ।
ਠੀਕ ਹੈ ਜੀ,
ਤੇ ਅਸੀਂ ਤਾਂ ਜਾਣੀ ਬਹੁਤ ਭਾਗਾਂ ਵਾਲੇ ਆ।
ਠੀਕ ਹੈ ਜੀ, ਠੀਕ,
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਚਰਨ ਛੋਹ ਧਰਤੀ ਆ ਇਹ ਭਰਾ।
ਠੀਕ ਹੈ ਜੀ,
ਹਾਂਜੀ, ਤੇ ਚਲੋ ਸਾਰਾ ਪੰਜਾਬ ਹੀ ਖੁਸ਼ਹਾਲ ਆ, ਪੰਜਾਬ ਵਰਗੀ ਧਰਤੀ ਵਰਲਡ ਦੇ ਵਿੱਚ ਧਰਤੀ ਹੈ ਨਹੀਂ।
ਠੀਕ ਹੈ,
ਤੇ ਇਹਨੂੰ ਲੋੜ ਹੈਗੀ ਆ ਬਚਾਉਣ ਦੀ, ਧਰਤੀ ਨੂੰ, ਪਾਣੀ ਨੂੰ ਬਚਾਉਣ ਦੀ ਲੋੜ ਹੈਗੀ ਆ ਜੇ ਆਪਾਂ ਅੱਗੇ ਵਾਸਤੇ ਬਚਣਾ ਹੈ।
ਠੀਕ ਹੈ ਜੀ, ਠੀਕ,
ਜੇ ਬੱਚਿਆਂ ਲਈ ਕੁਛ ਆਪਾਂ ਸੋਚਣਾ ਨਾ, ਉਹਨਾਂ ਨੂੰ ਧਨ ਦੌਲਤ ਨਹੀਂ ਆਪਾਂ ਜੋੜ ਕੇ ਦੇਣਾ, ਆਪਾਂ ਉਹਨਾਂ ਨੂੰ ਸ਼ੁੱਧ ਵਾਤਾਵਰਨ, ਸ਼ੁੱਧ ਪਾਣੀ, ਸ਼ੁੱਧ ਹਵਾ ਤੇ ਇਹ ਆਪਾਂ ਦੇ ਕੇ ਜਾਈਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਅੱਜ ਦੇ ਦਰਖਤ ਲਾਏ ਹੋਏ ਅੱਗੇ ਜਾ ਕੇ ਕੰਮ ਆਉਣਾ, ਜਿਵੇਂ ਕਹਿੰਦੇ।
ਹਾਂਜੀ ਹਾਂਜੀ,
ਠੀਕ ਹੈ ਬਾਈ, ਬਹੁਤ ਵਧੀਆ ਲੱਗੀਆਂ ਗੱਲਾਂ ਬਾਈ ਜੀ ਤੁਹਾਡੀਆਂ, ਤੇ ਸਪੋਰਟ ਆ ਬਾਈ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਬਾਈ ਜੀ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਇੱਕ ਵੀਰ ਬਾਈ ਜ਼ਰੂਰ ਬਾਈ ਜੀ ਕਮੈਂਟ ਕਰਕੇ ਜਾਇਓ ਵੀ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ। ਧੰਨਵਾਦ, ਸਤਿ ਸ਼੍ਰੀ ਅਕਾਲ।